Hallelujah, hallelujah, hallelujah. Thank you, Jesus. Thank you, Jesus. Thank you, Jesus. ਸਾਮਰਥੀ ਪਰਮੇਸ਼ਰ, ਐ ਅਬਰਾਹਮ, ਇਸਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਖੁਦਾਵੰਦ ਖੁਦਾ, ਤੇਰੀ ਸਤੁਤੀ, ਤੇਰੀ ਆਰਾਧਨਾ ਹੋ। ਸਰਵਸ਼ਕਤੀਮਾਨ ਪਰਮੇਸ਼ਰ, ਤੇਰੀ ਵਡਿਆਈ, ਤੇਰੀ ਹੀ ਮਹਿਮਾ ਹੋ ਖੁਦਾਵੰਦ ਖੁਦਾ। ਤੂੰ ਮੁਬਾਰਕ, ਤੇਰਾ ਨਾਮ ਮੁਬਾਰਕ ਹੈ ਖੁਦਾਵੰਦ ਖੁਦਾ। ਤੇਰੇ ਤੁਲ, ਤੇਰੇ ਸਮਾਨ ਕੋਈ ਨਹੀਂ ਹੈ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਖੁਦਾਵੰਦ ਖੁਦਾ। ਤੂੰ ਪਵਿੱਤਰ ਹੈ, ਤੂੰ ਪਾਕ ਹੈ ਪਰਮੇਸ਼ਰ। ਤੂੰ ਜੀਵਿਤ ਪਰਮੇਸ਼ਰ ਹੈ ਖੁਦਾਵੰਦ ਖੁਦਾ। ਯਹੋਵਾ, ਮੇਰੀ ਜਾਨ ਤੈਨੂੰ ਮੁਬਾਰਕ ਤੇ ਤੈਨੂੰ ਧੰਨ ਆਖਦੀ ਆ ਪਿਤਾ। ਖੁਦਾਵੰਦ, ਅਸੀਂ ਤੇਰੀ ਪ੍ਰੈਜ਼ੈਂਸ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਖੁਦਾਵੰਦ ਪਵਿੱਤਰ ਆਤਮਾ, ਅਸੀਂ ਤੇਰਾ ਆਨਰ, ਤੇਰਾ ਸਵਾਗਤ ਕਰਦੇ ਹਾਂ। ਸਾਡੇ ਵਿੱਚ ਪਵਿੱਤਰ ਆਤਮਾ, ਤੁਹਾਡੀ ਪ੍ਰੈਜ਼ੈਂਸ ਨੂੰ ਮੰਗਦੇ ਹਾਂ। ਆਓ ਪਵਿੱਤਰ ਆਤਮਾ, ਖੁਦਾਵੰਦ ਦੀ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਬੈਠਣਾ ਸਿਖਾਓ। ਪਿਤਾ ਦੇ ਨਾਲ ਮੈਨੂੰ ਬੋਲਣਾ ਸਿਖਾਓ, ਗੱਲਾਂ ਕਰਨੀਆਂ ਸਿਖਾਓ, ਪ੍ਰਾਰਥਨਾ ਕਰਨੀ ਸਿਖਾਓ ਔਰ ਸਰਬ ਸ਼ਕਤੀਮਾਨ ਪਰਮੇਸ਼ਵਰ ਦੀ ਦਇਆ ਨੂੰ ਪਾਉਣਾ ਸਿਖਾਓ, ਉਹਦੇ ਭੇਤਾਂ ਨੂੰ ਲੈਣਾ ਸਿਖਾਓ, ਉਹਦੀ ਆਰਾਧਨਾ ਕਰਨੀ ਸਿਖਾਓ, ਉਹਦੇ ਵਚਨ ਦੇ ਉੱਤੇ ਚੱਲਣਾ ਸਿਖਾਓ ਪਵਿੱਤਰ ਆਤਮਾ, ਕਿਉਂਕਿ ਤੁਸੀਂ ਸਾਡੇ ਲਈ ਇੱਕ ਗ੍ਰੇਟ ਮਾਸਟਰ, ਗ੍ਰੇਟ ਟੀਚਰ ਬਣਾ ਕੇ ਸਾਡੇ ਲਈ, ਸਾਡਾ ਮਦਦਗਾਰ ਬਣਾ ਕੇ ਤੁਹਾਨੂੰ ਸਾਡੇ ਲਈ ਭੇਜਿਆ ਪਵਿੱਤਰ ਆਤਮਾ। ਸੋ ਸਭ ਜਣ ਕਹੋ ਕਿ ਪਵਿੱਤਰ ਆਤਮਾ, ਅਸੀਂ ਤੇਰਾ ਸਵਾਗਤ ਕਰਦੇ ਹਾਂ। ਸਾਡੀ ਬੁੱਧੀ ਨੂੰ ਛੂ ਖੁਦਾਵੰਦ, ਸਾਡੇ ਹੋਠਾਂ ਨੂੰ ਛੂ, ਸਾਡੇ ਮਨ ਨੂੰ ਪਵਿੱਤਰ ਕਰ, ਸਾਡਾ ਵਿਵੇਕ ਜੀਵਿਤ ਕਰ ਪਰਮੇਸ਼ਰ, ਤਾਂ ਕਿ ਅਸੀਂ ਤੇਰੀ ਦਇਆ ਨੂੰ ਦੇਖ ਸਕੀਏ ਲਾਰਡ। ਤੇਰਾ ਅਨੁਗ੍ਰਹਿ, ਤੇਰੀ ਕਰੁਣਾ ਸਾਡੇ ਜੀਵਨ ਦੇ ਉੱਤੇ ਕਾਰਿਆ ਕਰੇ ਪਵਿੱਤਰ ਆਤਮਾ। ਅੱਜ ਸਾਨੂੰ ਬਲੈਸ ਕਰ ਪਰਮੇਸ਼ਰ, ਸਾਡੇ ਤੇ ਅਨੁਗ੍ਰਹਿ ਕਰ ਪਰਮੇਸ਼ਰ, ਸਾਡੇ ਤੇ ਦਇਆ ਕਰ ਖੁਦਾਵੰਦ ਖੁਦਾ ਪਾਕ ਰੂਹ। ਲਾਰਡ, ਅਸੀਂ ਤੇਰੇ ਤੋਂ ਬਿਨਾ ਕੁਝ ਨਹੀਂ ਆ ਪਵਿੱਤਰ ਆਤਮਾ, ਕਿਉਂਕਿ ਵਚਨ ਦੱਸਦਾ ਜਿੱਥੇ ਉਹਦਾ ਆਤਮਾ ਉੱਥੇ ਹੀ ਆਜ਼ਾਦੀ ਆ ਪਰਮੇਸ਼ਰ। ਔਰ ਅਸੀਂ ਵਿਸ਼ਵਾਸ ਕਰਦੇ ਹਾਂ, ਅਗਰ ਤੂੰ ਸਾਡੇ ਸੰਗ ਆ ਪਰਮੇਸ਼ਰ, ਸਾਨੂੰ ਜ਼ੋਰ ਲਾਉਣ ਦੀ ਨਹੀਂ ਲੋੜ ਖੁਦਾਵੰਦ ਖੁਦਾ। ਸਾਨੂੰ ਤੇਰੀ ਦਇਆ, ਤੇਰੀ ਕਿਰਪਾ, ਤੇਰੀ ਪ੍ਰੈਜ਼ੈਂਸ ਹੀ ਕਾਫੀ ਹੈ ਪਿਤਾ। ਤੇਰਾ ਫਜ਼ਲ ਹੀ ਸਾਡੇ ਲਈ ਬਥੇਰਾ ਵਾ ਸਰਬ ਸ਼ਕਤੀਮਾਨ ਪਰਮੇਸ਼ਰ। ਸੋ ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ ਪਰਮੇਸ਼ਰ ਦੀ ਪ੍ਰੈਜ਼ੈਂਸ ਦਾ ਆਨਰ ਕਰੋ, ਤਾਰੀਫ ਕਰਦਿਆਂ ਹੋਇਆਂ, ਧੰਨਵਾਦ ਕਰਦਿਆਂ ਹੋਇਆਂ, ਉਹਦੀਆਂ ਸਾਰੀਆਂ ਭਲਾਈਆਂ ਨੂੰ ਯਾਦ ਕਰਦਿਆਂ ਹੋਇਆਂ, ਹਰ ਰੋਜ਼, ਹਰ ਵਕਤ, ਹਰ ਹਾਲਾਤ 'ਚ ਉਹਨੂੰ ਧੰਨਵਾਦ ਦੇਣਾ, ਕਿਉਂਕਿ ਧੰਨਵਾਦ ਦੀਆਂ ਭੇਟਾਂ ਤੁਹਾਡੀ ਟੈਸਟਮਨੀ ਨੂੰ ਰੈਡੀ ਕਰਦੀਆਂ, ਤੁਹਾਡੇ ਰਸਤਿਆਂ ਨੂੰ ਖੋਲਦੀਆਂ, ਤੁਹਾਨੂੰ ਨਵੀਆਂ ਉੱਚੀਆਂ ਵੱਡੀਆਂ ਗਵਾਹੀਆਂ ਦਿੰਦੀਆਂ। ਤੁਹਾਡੀ ਤਾਰੀਫ, ਤੁਹਾਡਾ ਧੰਨਵਾਦ ਤੁਹਾਨੂੰ ਉੱਚੇ ਸਥਾਨਾਂ ਤੇ ਖੜੇ ਕਰਦਾ ਵਾ। ਸੋ ਇਸੇ ਤਰ੍ਹਾਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਵਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਹਰ ਉਹ ਦਇਆ, ਹਰ ਉਹ ਕਿਰਪਾ ਦੇ ਲਈ ਪਰਮੇਸ਼ਰ ਨੇ ਜੋ ਤੁਹਾਡੇ ਉੱਤੇ ਕੀਤੀ। ਉਹਨੇ ਤੁਹਾਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਇਆ, ਤੁਹਾਡੇ ਸਾਰੇ ਰੋਗਾਂ ਮਾਂਦੀਆਂ ਤੋਂ ਜਿਹਨੇ ਤੁਹਾਨੂੰ ਚੰਗਾ ਕੀਤਾ।
ਸਾਰੇ ਦੁਸ਼ਟ ਆਤਮਾ ਤੋਂ, ਕਰਜ਼ਿਆਂ ਤੋਂ, ਸ਼ਰਾਪਾਂ ਤੋਂ ਜਿਹਨੇ ਤੁਹਾਨੂੰ ਆਜ਼ਾਦ ਕੀਤਾ, ਉਸ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਤੁਹਾਡੇ ਘਰਾਣੇ ਨੂੰ ਜੋ ਭੁੱਲੇ ਭਟਕੇ ਸੀ, ਅੱਜ ਪਰਮੇਸ਼ਰ ਨੇ ਆਪਣੇ ਰਾਹਾਂ ਉੱਤੇ ਤੁਹਾਨੂੰ ਲਿਆਂਦਾ। ਉਹਨੇ ਤੁਹਾਨੂੰ ਚੁਣਿਆ, ਠਹਿਰਾਇਆ ਤਾਂ ਕਿ ਤੁਸੀਂ ਬਹੁਤ ਸਾਰਾ ਫਲ ਲੈ ਕੇ ਆ ਸਕੋ। ਉਹਦੇ ਇਸ ਪਿਆਰ ਦੇ ਲਈ, ਉਹਦੀ ਇਸ ਦਇਆ ਦੇ ਲਈ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ। ਕਹੋ, ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਤਾਰੀਫ ਕਰਦੇ ਹਾਂ, ਤੇਰੀ ਹੀ ਮਹਿਮਾ ਕਰਦੇ ਹਾਂ ਪਰਮੇਸ਼ਰ। ਐ ਅਬਰਾਹਮ, ਇਜ਼ਾਕ, ਯਾਕੂਬ, ਹੰਨਾ, ਹਨੂਕ ਔਰ ਦਾਊਦ ਦੇ ਪਰਮੇਸ਼ਰ, ਤੂੰ ਸਾਡਾ ਵੀ ਪਰਮੇਸ਼ਰ ਆ। ਖੁਦਾਵੰਦ, ਅਸੀਂ ਜਾਣਦੇ ਤੂੰ ਕਦੀ ਨਾ ਬਦਲਣ ਵਾਲਾ, ਕਦੀ ਨਾ ਉਂਘਲਾਉਣ ਵਾਲਾ, ਕਦੀ ਨਾ ਸੌਣ ਵਾਲਾ ਪਰਮੇਸ਼ਰ ਆ। ਲਾਰਡ, ਤੂੰ ਯੁੱਗ ਦੇ ਅੰਤ ਤੱਕ ਸਾਡੇ ਨਾਲ ਰਹਿਣ ਵਾਲਾ ਪਰਮੇਸ਼ਰ ਆ। ਤੂੰ ਸਾਨੂੰ ਬਰਕਤ ਦੇਣ ਵਾਲਾ ਪਰਮੇਸ਼ਰ ਆ। ਤੂੰ ਸਾਨੂੰ ਚੰਗਿਆਂ ਕਰਨ ਵਾਲਾ ਪਰਮੇਸ਼ਰ ਆ। ਤੂੰ ਸਾਡਾ ਯੁੱਗੋ ਯੁੱਗ ਇੱਕ ਜਿਹਾ ਰਹਿਣ ਵਾਲਾ ਪਰਮੇਸ਼ਰ ਆ। ਖੁਦਾਵੰਦ, ਅਸੀਂ ਤੇਰੀ ਤਾਰੀਫ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਹਾਂ ਔਰ ਪਿਤਾ, ਅੰਮ੍ਰਿਤ ਵੇਲੇ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਹਾਂ ਪਿਤਾ, ਕਿ ਤੇਰਾ ਸਾਮਰਥੀ ਹੱਥ, ਤੇਰੀ ਸਹਾਇਤਾ ਭਰਿਆ ਹੱਥ, ਤੇਰਾ ਜੀਵਿਤ ਹੱਥ, ਤੇਰਾ ਪਵਿੱਤਰ ਹੱਥ ਅੱਜ ਸਾਨੂੰ ਛੂਏ, ਸਾਡੇ ਘਰਾਨਿਆਂ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ, ਸਾਨੂੰ ਟੱਚ ਕਰੇ, ਆਜ਼ਾਦ ਕਰੇ, ਚੰਗਾ ਕਰੇ, ਬਲੈਸ ਕਰੇ ਪਰਮੇਸ਼ਰ। ਲਾਰਡ, ਅਸੀਂ ਤੇਰੀ ਤਾਰੀਫ ਕਰਦੇ ਹਾਂ, ਤੇਰਾ ਧੰਨਵਾਦ, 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 ਧੰਨਵਾਦ ਸਾਮਰਥੀ ਪਰਮੇਸ਼ਰ। ਖੁਦਾਵੰਦ, ਅਸੀਂ ਤੇਰੀ ਤਾਰੀਫ ਕਰਦੇ ਹਾਂ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। Hallelujah, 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 hallelujah. ਰਬਾਰਾ ਸ਼ਾਖਾਥਾ ਰਬਾਰਾ ਸ਼ਾਖਾਥਾ ਨਾਲਾ ਰਬਾਰਾ ਯਾਖਾਥਾ ਰਬਾਰਾ ਸ਼ਾਖਾਥਾ ਨਾਲਾ ਰਬਾਬਾ। ਰੋਬੋਰੋ ਸ਼ੇਕੇਤੇ ਨੇਲੇ ਰੇ ਬੇਰੇ ਸ਼ੇਕੇਤੇ ਨੇਲੇ ਰੇ ਬੋਰੋ ਸ਼ਿਕਾਥਾ ਨਾ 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 ਨਾਮਾ। ਰਖਾਥਾ ਲਾ ਰਬਾਰਾ ਸ਼ਾਖਾਥਾ ਨਾ ਲਾ ਰਬਾ ਬਾ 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 ਬਾ। ਰੋਕੋਤੋਨੋਲੋ ਰੋਬੋਰੋ ਸ਼ੇਕੇਤੇ ਨੇਲੇ ਰੇ ਬੇਰੇ ਸ਼ੇਕੇਤੇ ਨੇਲੇ ਰੇ ਬੋਰੋ ਸ਼ੇਕੇਤੇ ਨੇਲੇ ਰੇ ਬੇਰੇ। ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਪਰਮੇਸ਼ਰ ਨੂੰ ਕਹੋ ਕਿ ਖੁਦਾਵੰਦ, ਮੈਨੂੰ ਆਪਣੇ ਦਾਨਾਂ ਵਰਦਾਨਾਂ ਨਾਲ ਭਰ। ਖੁਦਾਵੰਦ, ਮੈਨੂੰ ਆਪਣੀ ਗੈਰ ਜ਼ੁਬਾਨ ਦਾ ਮਸਹ ਦੇ ਪਰਮੇਸ਼ਰ। ਮੈਂ ਤੇਰੇ ਦੂਤਾਂ ਦੀਆਂ ਬੋਲੀਆਂ ਬੋਲਾਂ, ਤੇਰਾ ਆਤਮਾ ਮੇਰੇ ਹੋਠਾਂ ਨੂੰ ਬਲੈਸ ਕਰੇ, ਮੇਰੇ ਸ਼ਬਦਾਂ ਨੂੰ ਬਲੈਸ ਕਰੇ, ਮਸਹ ਕਰੇ, ਮੇਰੀਆਂ ਪ੍ਰਾਰਥਨਾ ਨੂੰ ਬਲੈਸ ਕਰ ਪਰਮੇਸ਼ਰ, ਮੇਰੇ ਹੋਠਾਂ ਨੂੰ, ਮੇਰੀ ਜ਼ੁਬਾਨ ਨੂੰ ਮਸਹ ਕਰ ਖੁਦਾਵੰਦ ਖੁਦਾ, ਮਸਹ ਕਰ, ਮਸਹ ਕਰ, ਮਸਹ ਕਰ ਪਰਮੇਸ਼ਰ, ਕਿਉਂਕਿ ਮੈਂ ਜਿਸ ਜ਼ੁਬਾਨ ਤੋਂ ਤੇਰੀ ਮਹਿਮਾ ਕਰਾਂ ਪਰਮੇਸ਼ਰ ਖੁਦਾਵੰਦ ਖੁਦਾ, ਉਸ ਜ਼ੁਬਾਨ ਤੋਂ ਕਦੀ ਕਿਸੇ ਦੀ ਵਿਰੋਧਤਾ ਨਾ ਕਰਾਂ ਪਰਮੇਸ਼ਰ। ਮੇਰੀ ਜ਼ੁਬਾਨ ਨੂੰ ਮਸਹ ਕਰ, ਮੇਰੇ ਹੋਠਾਂ ਨੂੰ ਮਸਹ ਕਰ, ਮੇਰੇ ਸ਼ਬਦਾਂ ਨੂੰ ਰਾਈਟ ਬਣਾ ਪਰਮੇਸ਼ਰ। ਇਹਨਾਂ ਸ਼ਬਦਾਂ ਤੋਂ ਪਰਮੇਸ਼ਰ, ਸਹੀ ਸ਼ਬਦਾਂ ਦੇ ਦੁਆਰਾ ਪਰਮੇਸ਼ਰ, ਮੈਂ ਤੇਰੀ ਹਜ਼ੂਰੀ ਚ ਆਵਾਂ, ਮੈਂ ਆਪਣੀ ਜ਼ਿੰਦਗੀ 'ਚ ਅੱਗੇ ਵਧਾਂ। ਬਲੈਸ ਕਰ ਪਵਿੱਤਰ ਆਤਮਾ, ਤੇਰੀ ਪ੍ਰੈਜ਼ੈਂਸ ਮੇਰੇ ਘਰ, ਮੇਰੇ ਪਰਿਵਾਰ ਦੇ ਉੱਤੇ ਵਧਦੀ ਤੇ ਵਧਦੀ ਚਲੀ ਜਾਵੇ। ਪਵਿੱਤਰ ਆਤਮਾ, ਮੈਨੂੰ ਮਸਹ ਕਰ, ਮੈਨੂੰ ਮਸਹ ਕਰ, ਮੇਰੇ ਘਰ ਪਰਿਵਾਰ ਨੂੰ ਪਰਮੇਸ਼ਰ ਅੱਗੇ ਲੈ ਕੇ ਜਾਣ ਦੇ ਲਈ ਮੈਨੂੰ ਮਸਹ ਕਰ ਪਰਮੇਸ਼ਰ, ਮੈਨੂੰ ਰਾਜ ਗੱਦੀ ਤੇ ਬੈਠਣ ਦੇ ਲਈ ਮਸਹ ਕਰ ਪਰਮੇਸ਼ਰ, ਮੈਨੂੰ ਉੱਚੀਆਂ ਸਥਾਨਾਂ ਤੇ ਜਾਣ ਦੇ ਲਈ ਖੁਦਾਵੰਦ ਮੈਨੂੰ ਮਸਹ ਕਰ ਪਰਮੇਸ਼ਰ, ਤੇਰੀਆਂ ਰੂਹਾਂ ਨੂੰ ਬਚਾਉਣ ਦੇ ਲਈ ਮੈਨੂੰ ਮਸਹ ਕਰ ਪਵਿੱਤਰ ਆਤਮਾ।
ਮੈਨੂੰ ਮਸਹ ਕਰ, ਮਸਹ ਕਰ, ਜਿਸ ਤਰ੍ਹਾਂ ਤੂੰ ਦਾਊਦ ਨੂੰ ਮਸਹ ਕੀਤਾ, ਉਹਦੇ ਪਰਿਵਾਰ ਵਿੱਚੋਂ ਤੂੰ ਉਹਨੂੰ ਅਲੱਗ ਕੀਤਾ ਖੁਦਾਵੰਦ ਖੁਦਾ ਆਪਣੀ ਯੋਜਨਾ ਦੇ ਅਨੁਸਾਰ, ਔਰ ਤੂੰ ਉਹਨੂੰ ਰਾਜ ਗੱਦੀ ਦੇ ਉੱਤੇ ਬਿਠਾਇਆ ਪਰਮੇਸ਼ਰ। ਯੂਸਫ ਨੂੰ ਤੂੰ ਰਾਜ ਗੱਦੀ ਦੇ ਉੱਤੇ ਬਿਠਾਇਆ ਪਰਮੇਸ਼ਰ, ਤੂੰ ਉਹਨਾਂ ਨੂੰ ਉੱਚੇ ਸਥਾਨਾਂ ਤੇ ਖੜਾ ਕੀਤਾ ਪਰਮੇਸ਼ਰ। ਤੂੰ ਅੱਜ ਵੀ ਉਹੀ ਖੁਦਾ ਵਾਂ ਲਾਰਡ, ਤੂੰ ਆਪਣੇ ਵਾਅਦਿਆਂ ਨੂੰ ਕਦੀ ਨਹੀਂ ਭੁੱਲਣ ਵਾਲਾ ਪਰਮੇਸ਼ਰ, ਤੂੰ ਆਪਣੇ ਵਾਅਦਿਆਂ ਨੂੰ ਕਦੀ ਜ਼ਮੀਨ ਤੇ ਨਹੀਂ ਸੁੱਟਣ ਵਾਲਾ ਪਰਮੇਸ਼ਰ, ਕਿਉਂਕਿ ਤੂੰ ਕਿਹਾ ਖੁਦਾਵੰਦ ਖੁਦਾ ਕਿ ਜੋ ਤੇਰੀ ਸੇਵਾ ਕਰਦੇ ਉਹਨਾਂ ਨੂੰ ਤੂੰ ਆਦਰ ਦਿੰਨਾ ਪਰਮੇਸ਼ਰ। ਇਹ ਗ੍ਰੇਸ ਦੇ ਮੈਨੂੰ ਖੁਦਾਵੰਦ ਕਿ ਮੈਂ ਔਰ ਮੇਰਾ ਘਰਾਨਾ ਪਰਮੇਸ਼ਰ ਤੇਰੀ ਸੇਵਾ ਕਰੀਏ ਔਰ ਤੇਰੇ ਕੋਲੋਂ ਆਦਰ ਪਾਈਏ ਪਰਮੇਸ਼ਰ। ਖੁਦਾਵੰਦ, ਮੇਰੀ ਮਿਨਿਸਟਰੀ ਨੂੰ ਬਲੈਸ ਕਰ, ਮੇਰੀ ਸੇਵਕਾਈ ਨੂੰ ਬਲੈਸ ਕਰ, ਮੇਰੇ ਪਰਿਵਾਰ ਨੂੰ ਬਲੈਸ ਕਰ ਪਿਤਾ, ਮੇਰੇ ਪ੍ਰਾਰਥਨਾ ਵਾਲੇ ਜੀਵਨ ਨੂੰ ਬਲੈਸ ਕਰ ਪਿਤਾ। ਮੈਨੂੰ ਇੱਕ ਸੇਵਾ ਦੇ ਵਿੱਚ ਖੜਾ ਕਰ ਪਰਮੇਸ਼ਰ, ਚਾਹੇ ਉਹ ਸੇਵਾ ਪਰਮੇਸ਼ਰ ਤੇਰੇ ਸੁਸਮਾਚਾਰ ਦੀ ਆ, ਤੇਰੀਆਂ ਰੂਹਾਂ ਨੂੰ ਬਚਾਉਣ ਦੀ ਆ, ਉਹ ਬੋਣ ਦੀ ਆ ਪਰਮੇਸ਼ਰ। ਖੁਦਾਵੰਦ ਖੁਦਾ, ਉਹ ਕਿਸੇ ਤਰ੍ਹਾਂ ਦੀ ਵੀ ਸੇਵਾ ਦੇ ਲਈ ਮੈਨੂੰ ਯੂਜ਼ ਕਰ ਪਰਮੇਸ਼ਰ। ਕਹੋ ਕਿ ਖੁਦਾਵੰਦ ਮੈਨੂੰ ਯੂਜ਼ ਕਰ ਆਪਣੀ ਸੇਵਾ ਦੇ ਲਈ ਪਰਮੇਸ਼ਰ, ਔਰ ਉਹਦੇ ਵਿੱਚ ਮੈਂ ਵਫਾਦਾਰ ਹੋਵਾਂ, ਕਿਉਂਕਿ ਤੇਰੇ ਵਚਨ 'ਚ ਲਿਖਿਆ ਜੋ ਥੋੜੇ ਵਿੱਚ ਵਫਾਦਾਰ ਹੈ ਤੇ ਉਹਨੂੰ ਔਰ ਵੀ ਦਿੰਨਾ ਪਰਮੇਸ਼ਰ। ਖੁਦਾਵੰਦ, ਉਸੇ ਤਰ੍ਹਾਂ ਮੈਨੂੰ ਆਪਣੇ ਦਾਨਾਂ ਵਰਦਾਨਾਂ ਨਾਲ ਭਰ ਪਵਿੱਤਰ ਆਤਮਾ, ਤਾਂ ਕਿ ਮੈਂ ਵੱਧ ਸਕਾਂ ਤੇਰੇ ਜੀਵਿਤ ਨਾਮ 'ਚ, ਮੈਂ ਤੇਰੀ ਮਹਿਮਾ ਕਰ ਸਕਾਂ ਪਰਮੇਸ਼ਰ। ਔਰ ਲਾਰਡ, ਮੈਂ ਤੇਰੇ ਲੋਕਾਂ ਨੂੰ ਬਲੈਸ ਕਰਦੀ ਹਾਂ, ਮਸਹ ਕਰਦੀ ਹਾਂ ਇਹਨਾਂ ਦੀਆਂ ਜ਼ੁਬਾਨਾਂ ਨੂੰ, ਹੋਠਾਂ ਨੂੰ ਪਰਮੇਸ਼ਰ। ਇਹਨਾਂ ਦੀਆਂ ਪ੍ਰਾਰਥਨਾਵਾਂ ਖੁਦਾਵੰਦ ਖੁਦਾ ਮਸਹ ਹੋ ਜਾਣ, ਮਸਹ ਹੋ ਜਾਣ, ਮਸਹ ਹੋ ਜਾਣ ਤੇਰੇ ਜੀਵਿਤ ਨਾਮ 'ਚ। ਔਰ ਮੈਂ ਡਿਕਲੇਅਰ ਕਰਦੀ ਇਹ ਔਰ ਇਹਨਾਂ ਦੇ ਘਰਾਨੇ ਪਰਮੇਸ਼ਰ ਤੇਰੀ ਸੇਵਾ ਦੇ ਲਈ ਖੜੇ ਹੋ ਜਾਣ ਪਰਮੇਸ਼ਰ। ਇਹਨਾਂ ਦੇ ਬੱਚੇ ਤੇਰੇ ਸੇਵਾ ਦੇ ਲਈ ਖੜੇ ਹੋ ਜਾਣ, ਇਹ ਹਸਬੈਂਡ ਵਾਈਫ ਪਰਮੇਸ਼ਰ ਤੇਰੀ ਸੇਵਾ ਦੇ ਲਈ ਖੜੇ ਹੋ ਜਾਣ, ਇਹਨਾਂ ਦੇ ਪਰਿਵਾਰ ਪਰਮੇਸ਼ਰ ਤੇਰੀ ਸੇਵਾ ਦੇ ਲਈ ਖੜੇ ਹੋ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ। ਖੁਦਾਵੰਦ ਖੁਦਾ, ਤੇਰਾ ਆਦਰ, ਤੇਰੀ ਗਲੋਰੀ, ਤੇਰੀ ਸਾਮਰਥ ਨੂੰ ਇਹ ਪਾਉਣ ਪਵਿੱਤਰ ਆਤਮਾ, ਤੇਰਾ ਗ੍ਰੇਸ ਇਹ ਪਾਉਣ ਤੇਰੇ ਕੋਲੋਂ ਖੁਦਾਵੰਦ ਤੇਰੀ ਪ੍ਰੈਜ਼ੈਂਸ ਦੇ ਵਿੱਚ ਪਿਤਾ। ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਰਾਈਟ now, bless ਕਰੇ ਖੁਦਾਵੰਦ ਖੁਦਾ। ਰਾਈਟ now ਤੇਰਾ ਆਤਮਾ ਇਹਨਾਂ ਨੂੰ ਬਲੈਸ ਕਰੇ, ਬਲੈਸ ਕਰ, ਬਲੈਸ ਕਰ ਪਵਿੱਤਰ ਆਤਮਾ, ਬਲੈਸ ਕਰ। Fire the Holy Ghost, fire the Holy Ghost, fire the Holy Ghost. ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ। ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਜਾਂਦਾ ਵਾ। ਉਸ 12 ਸਾਲ ਦੀ ਔਰਤ ਨੇ ਵਿਸ਼ਵਾਸ ਨਾਲ ਪਿਤਾ ਪ੍ਰਭੂ ਯੀਸ਼ੂ ਮਸੀਹ ਦੇ ਪੱਲੇ ਨੂੰ ਛੂਇਆ ਔਰ ਉਹਨੇ ਇੱਕ ਪਲ ਦੇ ਵਿੱਚ ਆਪਣੀ ਚੰਗਿਆਈ ਨੂੰ ਪਾ ਲਿਆ। ਸੋ ਅੱਜ ਤੁਸੀਂ ਉਸੇ ਜੀਵਿਤ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚ ਆ, ਉਸੇ ਯੀਸ਼ੂ ਮਸੀਹ ਨੂੰ ਅੱਜ ਤੁਸੀਂ ਛੂਣਾ ਵਾ ਔਰ ਕਹਿਣਾ ਵਾ ਕਿ ਪਰਮੇਸ਼ਰ ਖੁਦਾਵੰਦ, ਮੈਂ ਵਿਸ਼ਵਾਸ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ। ਅੱਜ ਮੇਰੇ ਹਾਲਾਤ ਚੇਂਜ ਹੋ ਚੁੱਕੇ ਆ ਪਿਤਾ, ਮੈਂ ਚੰਗਾ ਹੋ ਚੁੱਕਿਆ ਪਿਤਾ।
ਮੇਰੇ ਬੱਚੇ ਬਲੈਸਡ ਆ, ਮੇਰੀ ਮੈਰਿਡ ਲਾਈਫ ਬਲੈਸ ਆ, ਮੇਰਾ ਗਰਭ ਬਲੈਸ ਆ, ਮੇਰਾ ਫਾਈਨੈਂਸ ਬਲੈਸ ਆ ਖੁਦਾਵੰਦ, ਮੇਰੀ ਜੌਬ ਬਲੈਸ ਆ, ਮੇਰੇ ਡਾਕੂਮੈਂਟਸ ਬਲੈਸ ਆ, ਮੇਰੀ ਮੈਰਿਡ ਲਾਈਫ ਬਲੈਸ ਆ, ਮੇਰੀਆਂ ਸੋਚਾਂ, ਮੇਰਾ ਉੱਠਣਾ, ਮੇਰਾ ਬੈਠਣਾ, ਮੇਰੀ ਸੇਵਕਾਈ, ਮੇਰੀ ਸੇਵਾ ਪਰਮੇਸ਼ਰ, ਤੇਰੇ ਜੀਵਿਤ ਨਾਮ ਚ ਪਿਤਾ, ਮੈਂ ਆਪਣੀ ਲਾਈਫ ਦੇ ਹਰ ਹਿੱਸੇ ਦੇ ਉੱਤੇ ਬਲੈਸਡ ਆ, ਬਲੈਸਡ ਆ, ਬਲੈਸਡ ਆ, ਬਲੈਸਡ ਆ। ਪਿਤਾ, ਤੇਰੇ ਲੋਕ ਬਲੈਸਡ ਆ ਖੁਦਾਵੰਦ ਖੁਦਾ। ਇਹ ਤੇਰੇ ਵੱਲੋਂ ਚੁਣੀ ਹੋਈ ਕੌਮ ਆ ਪਰਮੇਸ਼ਰ, ਜੋ ਆਉਣ ਵਾਲੀ ਪੀੜ੍ਹੀ ਨੂੰ ਤੇਰੇ ਕੰਮਾਂ ਨੂੰ ਪਰਮੇਸ਼ਰ ਦੱਸੇਗੀ, ਤੇਰੇ ਅਚਰਜ ਕੰਮਾਂ ਦਾ ਪ੍ਰਚਾਰ ਕਰੇਗੀ ਖੁਦਾਵੰਦ। ਇਹਨਾਂ ਨੂੰ ਮੈਂ ਬਲੈਸ ਕਰਦੀ ਔਰ ਤੇਰੀ ਪ੍ਰੈਜ਼ੈਂਸ ਇਹਨਾਂ ਦੇ ਜੀਵਨ ਦੇ ਉੱਤੇ ਮੰਗਦੀ ਹਾਂ। ਤੇਰਾ ਉਹ ਮਸਹ ਖੁਦਾਵੰਦ ਖੁਦਾ, ਜੋ ਬਹੁਤਿਆਂ ਵਿੱਚ ਇਹਨਾਂ ਨੂੰ ਅਲੱਗ ਕਰੇਗਾ, ਉਹ ਮਸਹ ਪਰਮੇਸ਼ਰ ਜੋ ਇਹਨਾਂ ਨੂੰ ਅਗਲੇ ਲੈਵਲ ਤੇ ਲੈ ਕੇ ਜਾਏਗਾ। ਯਿਸੂ ਮਸੀਹ, ਉਹ ਮਸਹ ਇਹਨਾਂ ਦੀ ਲਾਈਫ ਦੇ ਉੱਤੇ ਦੇ ਪਰਮੇਸ਼ਰ, ਜੋ ਇਹਨਾਂ ਨੂੰ ਚਮਕਾਵੇ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਜ ਦੇ ਨਾਈਂ ਦਿਨੋਂ ਦਿਨ ਵੱਧਦਾ ਜਾਂਦਾ। ਉਹ ਮਸਹ ਪਵਿੱਤਰ ਆਤਮਾ ਜੋ ਖੁਦਾਵੰਦ ਖੁਦਾ ਹਰ ਸਟਰਗਲ ਤੋਂ ਇਹਨਾਂ ਨੂੰ ਬਚਾਉਂਦਾ ਪਿਤਾ, ਉਹ ਮਸਹ ਇਹਨਾਂ ਨੂੰ ਦੇ ਪਰਮੇਸ਼ਰ, ਜੋ ਇਹਨਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਇਹਨਾਂ ਨੂੰ ਦਵੇ ਖੁਦਾਵੰਦ ਖੁਦਾ। ਉਹ ਮਸਹ ਇਹਨਾਂ ਨੂੰ ਦੇ ਪਰਮੇਸ਼ਰ, ਜੋ ਇਹਨਾਂ ਨੂੰ ਤੇਰੇ ਕਰੀਬ ਲੈ ਕੇ ਆਵੇ ਪਰਮੇਸ਼ਰ। ਉਹ ਮਸਹ ਤੁਹਾਡੀ ਲਾਈਫ ਤੇ ਉਤਰੇ ਜੋ ਹਰ ਸਟਰਗਲ ਦੇ ਵਿੱਚ, ਹਰ ਤੰਗੀ, ਮੁਸੀਬਤ, ਪਰੇਸ਼ਾਨੀ ਦੇ ਵਿੱਚ ਪਰਮੇਸ਼ਰ ਦੇ ਨਾਲ ਤੁਹਾਨੂੰ ਜੋੜੀ ਰੱਖੇ। ਕਿਉਂਕਿ ਪਰਮੇਸ਼ਰ ਦਾ ਬੰਦਾ ਪੌਲੁਸ ਕਹਿੰਦਾ, ਨਾ ਕੋਈ ਦੁੱਖ, ਨਾ ਕੋਈ ਤਕਲੀਫ, ਨਾ ਕੋਈ ਬਿਮਾਰੀ, ਨਾ ਕੋਈ ਲਾਚਾਰੀ, ਨਾ ਕਾਲ, ਨਾ ਭੂਚਾਲ, ਮੈਨੂੰ ਕੋਈ ਵੀ ਪਿਆਰ ਪਰਮੇਸ਼ਰ ਦੇ ਪ੍ਰੇਮ ਤੋਂ ਅਲੱਗ ਨਹੀਂ ਕਰ ਸਕਦਾ। ਕਹੋ ਕਿ ਖੁਦਾਵੰਦ, ਮੇਰੀ ਜ਼ਿੰਦਗੀ 'ਚ ਹਾਲਾਤ, ਦਿਲ, ਦਿਮਾਗ, ਸੋਚਾਂ, ਖਿਆਲ, ਡੈਵਲ ਮੈਨੂੰ ਕੀ ਕਹਿ ਰਿਹਾ, ਕੋਈ ਮਾਇਨੇ ਨਹੀਂ ਰੱਖਦਾ ਪਰਮੇਸ਼ਰ। ਮੈਨੂੰ ਕੋਈ ਤੇਰੇ ਪਿਆਰ ਤੋਂ ਅਲੱਗ ਨਾ ਕਰ ਸਕੇਗਾ ਪਿਤਾ ਪਰਮੇਸ਼ਰ। ਖੁਦਾਵੰਦ, ਮੈਨੂੰ ਆਪਣੀ ਵੱਲ ਖਿੱਚ ਲੈ ਤਾਂ ਕਿ ਮੈਂ ਤੇਰੀ ਵੱਲ ਦੌੜੇ ਚਲਾ ਆਵਾਂ ਪਰਮੇਸ਼ਰ। ਮੇਰੇ ਕਦਮਾਂ ਨੂੰ ਹਿਰਨੀ ਦੇ ਕਦਮਾਂ ਜਿਹਾ ਬਣਾ ਦੇ ਪਿਤਾ, ਕਿਉਂਕਿ ਮੇਰੀ ਚਟਾਨ ਮੇਰਾ ਪਰਮੇਸ਼ਰ ਆ ਖੁਦਾਵੰਦ ਖੁਦਾ, ਔਰ ਕੋਈ ਕਦੀ ਮੈਂ ਡੋਲਾਂਗਾ ਨਾ। ਕੋਈ ਚੀਜ਼, ਕੋਈ ਤਕਲੀਫ, ਕੋਈ ਤੰਗੀ, ਕੋਈ ਬਿਮਾਰੀ ਮੈਨੂੰ ਸੁੱਟ ਨਾ ਸਕੇਗੀ ਪਰਮੇਸ਼ਰ। ਲਾਰਡ, ਤੇਰੇ ਲੋਕ ਖੁਦਾਵੰਦ ਇੱਕ ਮਜ਼ਬੂਤ ਢਾਲ ਬਣ ਕੇ ਪਰਮੇਸ਼ਰ ਤੇਰੀ ਮਹਿਮਾ ਕਰਨ ਖੁਦਾਵੰਦ। ਇਹਨਾਂ ਨੂੰ ਮੈਂ ਬਲੈਸ ਕਰਦੀ ਹਾਂ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਹੋਇਆਂ ਪਰਮੇਸ਼ਰ ਦੀ ਪ੍ਰੈਜ਼ੈਂਸ ਲਈ ਇੱਕ ਵਾਰ ਫਿਰ ਤੋਂ ਉਹਦੀ thanks giving ਕਰੋ ਔਰ ਉਹਦੇ ਵਚਨ ਦਾ ਆਨਰ ਕਰੋ, welcome ਕਰੋ ਕਿ ਖੁਦਾਵੰਦ, ਤੇਰਾ ਵਚਨ ਸਾਡੇ ਜੀਵਨਾਂ 'ਚ ਕਾਰਿਆ ਕਰੇ। ਲਾਰਡ, ਤੇਰੇ ਵਚਨ ਦੇ ਲਈ ਅਸੀਂ ਤੇਰੀ ਤਾਰੀਫ ਕਰਦੇ, ਤੇਰੇ ਮੂੰਹ ਦੀਆਂ ਗੱਲਾਂ ਨੂੰ ਪਰਮੇਸ਼ਰ ਜਦ ਅਸੀਂ ਸੁਣੀਏ, ਪੜ੍ਹੀਏ, ਖੁਦਾਵੰਦ ਸਾਡੀਆਂ ਜ਼ਿੰਦਗੀਆਂ 'ਚ 100 ਗੁਣਾ ਫਲ ਲੈ ਕੇ ਆਵੇ। ਸਾਨੂੰ ਉਹ ਆਤਮਾ ਦੇ ਜੋ ਪਿਤਾ ਤੇਰੇ ਵਚਨ ਨੂੰ ਸਾਡੇ ਅੰਦਰ ਲੈ ਸਕੇ ਪਰਮੇਸ਼ਰ। ਅਸੀਂ ਇਹਨੂੰ ਗ੍ਰਹਿਣ ਕਰੀਏ, ਆਪਣੇ ਮਨ ਦੇ ਅੰਦਰ ਜਮ੍ਹਾਂ ਕਰੀਏ ਤਾਂ ਕਿ ਤੇਰਾ ਕੋਈ ਪਾਪ, ਕੋਈ ਗੁਨਾਹ ਨਾ ਕਰੀਏ। ਪਿਤਾ, ਅੱਜ ਦੇ ਵਚਨ ਦੇ ਦੁਆਰਾ ਤੇਰੇ ਲੋਕ ਬਲੈਸ ਹੋਣ, ਇਹ ਬਰਕਤ ਪਾਉਣ ਪਿਤਾ। ਖੁਦਾਵੰਦ, ਇਹਨਾਂ ਦੀਆਂ ਜ਼ਿੰਦਗੀਆਂ ਸੇਵ ਨਾ ਰਹਿਣ। ਜਿੱਦਾਂ ਹੀ ਤੇਰੇ ਵਚਨ ਨੂੰ ਸੁਣਨ ਪਵਿੱਤਰ ਆਤਮਾ, ਇਹਨਾਂ ਦੇ ਮਨ, ਇਹਨਾਂ ਦੀਆਂ ਸੋਚਾਂ ਸ਼ਾਂਤ ਹੋ ਜਾਣ। ਹਰ ਡੈਵਲੀ ਸੋਚ ਪਰਮੇਸ਼ਰ ਪਵਿੱਤਰ ਹੋ ਜਾਵੇ।
ਹਰ ਨੈਗੇਟਿਵਿਟੀ ਥਾਟ ਇਹਨਾਂ ਨੂੰ ਛੱਡ ਕੇ ਜਾਵੇ। ਬੁਰੀਆਂ ਸੋਚਾਂ, ਬੁਰੇ ਖਿਆਲ, ਟੈਨਸ਼ਨ, ਡਿਪਰੈਸ਼ਨ ਤੋਂ ਆਜ਼ਾਦ ਹੋ ਜਾਣ ਤੇਰੇ ਜੀਵਿਤ ਨਾਮ 'ਚ, ਕਿਉਂਕਿ ਤੇਰਾ ਵਚਨ ਸਾਨੂੰ ਚਾਨਣ ਦਿੰਦਾ ਖੁਦਾਵੰਦ। ਅੱਜ ਉਹ ਚਾਨਣ ਇਹਨਾਂ ਤੇ ਚਮਕੇ ਔਰ ਤੇਰੀ ਦਇਆ ਨੂੰ ਪਾਉਣ ਔਰ ਆਪਣੇ ਰਸਤਿਆਂ ਨੂੰ ਪਹਿਚਾਨਣ। ਤੇਰਾ ਆਤਮਾ ਇਸ ਵਚਨ ਦੇ ਦੁਆਰਾ ਇਹਨਾਂ ਦੀ ਜ਼ਿੰਦਗੀ 'ਚ ਰਸਤਿਆਂ ਨੂੰ ਖੋਲੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਕੇ ਅੱਜ ਦੇ ਇਸ ਵਚਨ ਨੂੰ ਪੜਾਂਗੇ। ਹਾਲੇਲੂਇਆ। ਧੰਨ ਹੈ ਉਹ ਜਿਹੜਾ ਗਰੀਬ ਦੀ ਸੁਧ ਲੈਂਦਾ ਹੈ। ਯਹੋਵਾ ਉਹਨੂੰ ਬੁਰਿਆਈ ਦੇ ਵੇਲੇ ਛੁਡਾਵੇਗਾ। ਯਹੋਵਾ ਉਹਦੀ ਪਾਲਣਾ ਕਰੇਗਾ ਅਤੇ ਉਹਨੂੰ ਜਿਉਂਦਿਆਂ ਰੱਖੇਗਾ ਅਤੇ ਉਹ ਧਰਤੀ ਉੱਤੇ ਧੰਨ ਹੋਵੇਗਾ। ਤੂੰ ਉਹਨੂੰ ਉਹਦੇ ਵੈਰੀਆਂ ਦੀ ਇੱਛਾ ਉੱਤੇ ਨਾ ਛੱਡੇਗਾ। ਯਹੋਵਾ ਉਹਦੀ ਮਾਂਦਗੀ ਦੇ ਮੰਜੇ ਉੱਤੇ ਉਹਨੂੰ ਸੰਭਾਲੇਗਾ। ਤੂੰ ਉਹਦੀ ਬਿਮਾਰੀ ਦੇ ਵੇਲੇ ਉਹਦਾ ਸਾਰਾ ਬਿਸਤਰਾ ਉਲਟਾ ਕੇ ਵਿਛਾਵੇਂਗਾ। ਮੈਂ ਆਖਿਆ, ਹੇ ਯਹੋਵਾ, ਮੇਰੇ ਉੱਤੇ ਦਇਆ ਕਰ, ਮੇਰੀ ਜਾਨ ਨੂੰ ਚੰਗਿਆ ਕਰ, ਮੈਂ ਤੇਰਾ ਪਾਪ ਜੋ ਕੀਤਾ। ਮੇਰੇ ਵੈਰੀ ਮੇਰੇ ਵਿਰੁੱਧ ਬੁਰਾ ਕਹਿੰਦੇ ਹਨ, ਭਾਈ ਉਹ ਕਦੋਂ ਮਰੂ ਅਤੇ ਉਹਦਾ ਨਿਆਂ ਕਦੋਂ ਮਿਟੂ? ਅਤੇ ਜਦ ਕਦੇ ਉਹ ਮੇਰੇ ਵੇਖਣ ਨੂੰ ਆਉਂਦਾ ਹੈ, ਉਹ ਐਵੇਂ ਗੱਪਾਂ ਮਾਰਦਾ, ਉਹਦਾ ਮਨ ਉਸ ਦੀ ਬਦੀ ਨਾਲ ਬਦੀ ਜੋੜਦਾ ਹੈ ਅਤੇ ਫਿਰ ਉਹ ਬਾਹਰ ਜਾ ਕੇ ਦੱਸਦਾ ਫਿਰਦਾ ਹੈ। ਮੇਰੇ ਸਭ ਖੁਣਸੀ ਮਿਲ ਕੇ ਮੇਰੇ ਵਿਰੁੱਧ ਫੁਸਫੁਸ ਕਰਦੇ ਹਨ। ਮੇਰੇ ਵਿਰੁੱਧ ਉਹ ਮੇਰੇ ਹਰਜ ਦਾ ਉਪਾਅ ਲੱਭਦੇ ਹਨ। ਉਹ ਕਹਿੰਦੇ ਹਨ, ਭਾਈ ਉਹਨੂੰ ਕੋਈ ਬੁਰਾ ਰੋਗ ਲੱਗਿਆ ਹੋਇਆ ਹੈ, ਹੁਣ ਉਹ ਡਿੱਗਿਆ ਜੋ ਹੈ ਸੋ ਮੁੜ ਉੱਠੇਗਾ ਨਹੀਂ। ਸਗੋਂ ਮੇਰਾ ਮੇਲੀ ਜਿਹਦੇ ਉੱਤੇ ਮੇਰਾ ਭਰੋਸਾ ਸੀ ਔਰ ਜਿਸ ਨੇ ਮੇਰੀ ਰੋਟੀ ਖਾਧੀ, ਉਸਨੇ ਵੀ ਮੇਰੇ ਉੱਤੇ ਲੱਤ ਚੁੱਕੀ ਹੈ। ਪਰ ਤੂੰ ਹੇ ਯਹੋਵਾ, ਮੇਰੇ ਉੱਤੇ ਦਇਆ ਕਰਕੇ ਮੈਨੂੰ ਖੜਾ ਕਰ, ਭਾਈ ਮੈਂ ਉਹਨਾਂ ਕੋਲੋਂ ਵੱਟਾ ਲਵਾਂ। ਇਸ ਤੋਂ ਮੈਂ ਜਾਣਦਾ ਹਾਂ ਭਾਈ ਤੂੰ ਮੇਰੇ ਤੋਂ ਪ੍ਰਸੰਨ ਹੈ, ਜੋ ਮੇਰਾ ਵੈਰੀ ਮੇਰੇ ਉੱਤੇ ਜੈਕਾਰ ਨਹੀਂ ਗਜਾਉਂਦਾ, ਪਰ ਮੈਨੂੰ ਮੇਰੀ ਸਿਧਾਈ ਵਿੱਚ ਤੂੰ ਸੰਭਾਲਦਾ ਹੈ ਅਤੇ ਸਦਾ ਆਪਣੇ ਸਨਮੁਖ ਰੱਖਦਾ ਹੈ। ਆਦਿ ਤੋਂ ਅੰਤ ਤੱਕ ਇਜ਼ਰਾਈਲ ਦਾ ਪਰਮੇਸ਼ਰ ਯਹੋਵਾ ਮੁਬਾਰਕ ਹੋਵੇ। ਆਮੀਨ। ਸਭ ਬੋਲੋ ਆਮੀਨ। Thank you Jesus. ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਵਰਡ ਦੇ ਲਈ ਪਿਤਾ। ਤੂੰ ਮੁਬਾਰਕ ਹੈ ਖੁਦਾਵੰਦ ਖੁਦਾ, ਤੇਰਾ ਨਾਮ ਮੁਬਾਰਕ ਹੋਵੇ ਪਰਮੇਸ਼ਰ। ਅਸੀਂ ਤੇਰੇ ਇਸ ਵਚਨ ਦੇ ਲਈ ਤੇਰਾ ਧੰਨਵਾਦ ਕਰਦੇ ਪਿਤਾ। ਸੱਚਮੁੱਚ ਪਰਮੇਸ਼ਰ, ਤੂੰ ਸਾਡੇ ਤੇ ਦਇਆ ਕਰਨ ਵਾਲਾ ਪਰਮੇਸ਼ਰ, ਤੂੰ ਸਾਡੇ ਬਿਮਾਰੀਆਂ ਤੋਂ ਸਾਨੂੰ ਆਜ਼ਾਦ ਕਰਨ ਵਾਲਾ ਪਰਮੇਸ਼ਰ, ਸਾਡੇ ਬਿਮਾਰੀਆਂ ਦੇ ਬਿਸਤਰ ਤੋਂ ਤੂੰ ਸਾਨੂੰ ਉਠਾਉਣ ਵਾਲਾ ਪਰਮੇਸ਼ਰ ਹੈ। ਯਹੋਵਾ, ਤੂੰ ਸਾਰੀ ਮਾਂਦਗੀ ਦੇ ਮੰਜੇ ਉੱਤੇ ਤੂੰ ਮੈਨੂੰ ਸੰਭਾਲਦਾ ਵਾ ਪਰਮੇਸ਼ਰ। ਔਰ ਖੁਦਾਵੰਦ ਖੁਦਾ, ਤੂੰ ਮੇਰੇ ਵੈਰੀਆਂ ਤੋਂ ਮੈਨੂੰ ਛੁਟਕਾਰਾ ਦਿੰਨਾ ਪਰਮੇਸ਼ਰ। ਖੁਦਾਵੰਦ, ਅੱਜ ਦਾ ਇਹ ਵਚਨ ਤੇਰੇ ਜੀਵਨ, ਤੇਰੇ ਲੋਕਾਂ ਦੇ ਉੱਤੇ, ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਪਰਮੇਸ਼ਰ 100 ਗੁਣਾ ਫਲ ਲੈ ਕੇ ਆਵੇ। ਸੋ ਸਭ ਜਨ ਇਸ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰੋ ਕਿ ਪਰਮੇਸ਼ਰ, ਤੇਰਾ ਵਚਨ ਮੇਰੇ ਜੀਵਨ 'ਚ ਫਲ ਲੈ ਕੇ ਆਵੇ ਪਿਤਾ। ਖੁਦਾਵੰਦ, ਮੈਂ ਗਰੀਬਾਂ ਦੀ ਸੁਧ ਲੈ ਸਕਾਂ ਪਰਮੇਸ਼ਰ।
ਤਾਂ ਕਿ ਮੈਂ ਆਪਣੀ ਸਾਰੀ ਉਹਨਾਂ ਬੁਰਾਈਆਂ ਤੋਂ ਤੂੰ ਖੁਦਾਵੰਦ ਮੈਨੂੰ ਛੁਡਾਵੇਂ, ਤੂੰ ਮੇਰੇ ਤੇ ਦਇਆ ਕਰੇ ਪਿਤਾ, ਮੈਂ ਤੇਰੀ ਦਇਆ ਨੂੰ ਦੇਖਾਂ ਪਰਮੇਸ਼ਰ। ਔਰ ਖੁਦਾਵੰਦਾ, ਮੈਂ ਆਪਣੇ ਜੀਵਨ ਨੂੰ ਪਰਮੇਸ਼ਰ ਲੰਬਾ ਜੀ ਸਕਾਂ ਪਰਮੇਸ਼ਰ, ਮੇਰੇ ਤੇ ਦਇਆ ਕਰ, ਮੇਰੇ ਬੱਚਿਆਂ, ਮੇਰੇ ਘਰਾਨਿਆਂ ਤੇ ਦਇਆ ਕਰ ਪਰਮੇਸ਼ਰ। ਤੇਰੀ ਦਇਆ ਸਾਨੂੰ ਘੇਰ ਲਵੇ ਪਰਮੇਸ਼ਰ। ਔਰ ਸਭ ਜਨ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰੋ। ਪਵਿੱਤਰ ਆਤਮਾ ਦੀ ਅੱਗ ਨੂੰ ਮੰਗੋ ਕਿ ਖੁਦਾਵੰਦ, ਤੇਰੇ ਪਵਿੱਤਰ ਆਤਮਾ ਦੀ ਅੱਗ, ਤੇਰਾ ਮਸਹ ਅੱਜ ਮੈਨੂੰ ਛੁਡਾਵੇ, ਤੇਰੀ ਫਾਇਰ ਮੇਰੇ ਵਿੱਚ ਕਾਰਿਆ ਕਰੇ, ਤੇਰੇ ਪਵਿੱਤਰ ਆਤਮਾ ਦਾ ਮਸਹ ਅੱਜ ਮੈਨੂੰ ਛੂਏ, ਬਲੈਸ ਕਰੇ, ਆਜ਼ਾਦ ਕਰੇ, ਮੈਨੂੰ ਤੇਰੇ ਕਰੀਬ ਲੈ ਕੇ ਜਾਵੇ ਪਵਿੱਤਰ ਆਤਮਾ। Holy Ghost fire, Holy Ghost fire, Holy Ghost fire, Holy Ghost fire. ਪਵਿੱਤਰ ਆਤਮਾ, ਤੇਰੇ ਲੋਕਾਂ ਤੇ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪਰਮੇਸ਼ਰ। ਕਿ ਕਹੋ, ਹੇ ਸਾਮਰਥੀ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਮੈਨੂੰ ਚੱਟ ਕਰਕੇ ਪਾਪ ਦੇ ਵਿੱਚ ਫਸਾ ਲੈਂਦਾ ਪਰਮੇਸ਼ਰ, ਮੇਰੇ ਬੱਚਿਆਂ ਨੂੰ, ਮੇਰੇ ਹਸਬੈਂਡ ਨੂੰ, ਮੇਰੀ ਵਾਈਫ ਨੂੰ ਪਰਮੇਸ਼ਰ, ਹਰ ਇੱਕ ਉਹ ਪਾਪ ਪਰਮੇਸ਼ਰ, ਚਾਹੇ ਕੋਈ ਚੁਗਲੀ ਦਾ ਵਾ, ਬੁਰੀ ਸੋਚ ਦਾ ਵਾ, ਬੁਰੇ ਦੇਖਣ ਦਾ ਵਾ ਪਰਮੇਸ਼ਰ, ਖੁਦਾਵੰਦ ਖੁਦਾ, ਹਰ ਇੱਕ ਉਹ ਗੁੱਝਾ ਗੁਨਾਹ ਪਾਪ ਜੋ ਮੇਰੀ ਲਾਈਫ ਦੇ ਉੱਤੇ ਆ, ਮੇਰੇ ਘਰਾਨੇ ਦੇ ਉੱਤੇ ਆ ਪਰਮੇਸ਼ਰ, ਖੁਦਾਵੰਦ ਖੁਦਾ, ਹਰ ਇੱਕ ਉਹ ਪਾਪ ਤੋਂ ਮੈਨੂੰ ਛੁਡਾ, ਮੈਨੂੰ ਆਜ਼ਾਦ ਕਰ ਖੁਦਾਵੰਦ ਖੁਦਾ। ਹਰ ਇੱਕ ਪਾਪ ਦੇ ਉੱਤੇ ਜੋ ਮੇਰੀ ਲਾਈਫ ਦੇ ਉੱਤੇ, ਮੇਰੇ ਘਰਾਨੇ, ਮੇਰੇ ਬੱਚਿਆਂ ਦੇ ਉੱਤੇ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ ਹਰ ਪਾਪ ਤੁਹਾਡੀ ਲਾਈਫ ਚੋਂ ਜਲ ਕੇ ਨਾਸ਼ ਹੋਵੇ। ਐ devil, I command you in the name of Jesus. ਹਰ ਸਿਨ ਦਾ ਆਤਮਾ ਇਹਨਾਂ ਦੀ ਲਾਈਫ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ, ਉਹਦੇ ਮਸਹ ਦੇ ਦੁਆਰਾ ਸਾਰੀਆਂ ਪਾਪ ਦੀਆਂ ਤਾਕਤਾਂ ਤੁਹਾਡੇ ਘਰਾਂ, ਪਰਿਵਾਰਾਂ, ਤੁਹਾਡੇ ਬੱਚਿਆਂ ਸਮੇਤ ਤੁਹਾਨੂੰ, ਤੁਹਾਡੀ ਲਾਈਫ ਨੂੰ ਛੱਡ ਕੇ ਜਾਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਰ ਇੱਕ ਉਹ ਆਤਮਾ ਜੋ ਤੁਹਾਨੂੰ ਦੂਸਰਿਆਂ ਦੇ ਲਈ ਇੱਕ ਹੈਲਪਫੁਲ ਬਣਨ ਤੋਂ ਰੋਕਦਾ, ਤੁਹਾਡੇ ਹੱਥਾਂ ਨੂੰ ਦੂਸਰਿਆਂ ਦੀ ਹੈਲਪ ਕਰਨ ਤੋਂ ਰੋਕਦਾ ਵਾ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਡੈਵਲ, ਹਰ ਇੱਕ ਉਹ ਆਤਮਾ, ਸ਼ੈਤਾਨ, ਤੇਰੀਆਂ ਸਾਰੀਆਂ ਯੁਕਤੀਆਂ, ਯੋਜਨਾਵਾਂ ਜੋ ਇਹਨਾਂ ਨੂੰ ਦੂਸਰਿਆਂ ਦੀ ਮਦਦ ਕਰਨ ਤੋਂ ਰੋਕਦਾ, ਇਹਨਾਂ ਦੇ ਹੱਥਾਂ ਨੂੰ ਹੈਲਪਫੁਲ ਬਣਨ ਤੋਂ ਰੋਕਦਾ, ਤੇਰੀ ਹਰ ਯੋਜਨਾ ਦੇ ਉੱਤੇ, ਤੇਰੀ ਹਰ ਇੱਕੋ ਪਲੈਨਿੰਗ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਮੇਰੇ ਪਰਮੇਸ਼ਰ ਦਾ ਆਤਮਾ ਰਾਈਟ now ਤੁਹਾਨੂੰ ਦਇਆਵਾਨ ਬਣਾਵੇ। ਤੁਸੀਂ ਬਹੁਤਿਆਂ ਦੇ ਲਈ ਉਹਨਾਂ ਨੂੰ ਛੁਡਾਉਣ ਦਾ ਕਾਰਨ ਬਣੋ, ਉਹਨਾਂ ਦੀ ਮਦਦ ਕਰਨ ਦਾ ਕਾਰਨ ਬਣੋ। ਤੁਸੀਂ ਬਹੁਤਿਆਂ ਦੇ ਲਈ ਡਿਵਾਈਨ ਹੈਲਪਰ ਬਣ ਕੇ ਖੜੇ ਹੋ ਜਾਓ। ਪਵਿੱਤਰ ਆਤਮਾ ਦੀ ਫਾਇਰ ਤੁਹਾਡੇ ਤੇ ਉਤਰੇ, ਮਸਹ ਉਤਰੇ, ਅਭਿਸ਼ੇਕ ਉਤਰੇ। ਖੁਦਾਵੰਦ ਦਾ ਅਭਿਸ਼ੇਕ ਤੁਹਾਨੂੰ ਅਗਲੇ ਲੈਵਲ ਤੇ ਲੈ ਕੇ ਜਾਵੇ। ਸਾਰੇ ਬੰਧਨ ਤੁਹਾਡੀਆਂ ਲਾਈਫਾਂ ਚੋਂ ਟੁੱਟ ਜਾਣ। ਖੁਦਾਵੰਦ ਅੱਜ ਇਹਨਾਂ ਤੇ ਗ੍ਰੇਸ ਦੇ ਕੇ ਬਹੁਤਿਆਂ ਦੇ ਲਈ ਇੱਕ ਬਰਕਤ ਦਾ ਕਾਰਨ ਬਣ ਜਾਣ ਪਰਮੇਸ਼ਰ। ਬਹੁਤਿਆਂ ਦੇ ਲਈ ਪਰਮੇਸ਼ਰ ਇਹ ਡਿਵਾਈਨ ਹੈਲਪਰ ਬਣ ਕੇ ਉਹਨਾਂ ਦੀ ਲਾਈਫ 'ਚ ਜਾਣ ਔਰ ਤੇਰੇ ਨਾਮ ਨੂੰ ਮਹਿਮਾ ਦੇਣ ਖੁਦਾਵੰਦ ਖੁਦਾ।
ਔਰ ਲਾਰਡ, ਪ੍ਰਾਰਥਨਾ ਕਰਦੇ ਹਾਂ ਯੀਸ਼ੂ ਮਸੀਹ ਦੇ ਨਾਮ 'ਚ ਖੁਦਾਵੰਦ। ਕਹੋ ਕਿ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ, ਪ੍ਰਾਰਥਨਾ ਕਰਦੀ ਹਾਂ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਮੈਨੂੰ ਤੇਰੇ ਵਚਨ ਤੋਂ ਚੱਲਣ ਤੋਂ ਰੋਕਦਾ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਨੇ ਪਰਮੇਸ਼ਰ ਤੇਰੇ ਵਚਨ ਨੂੰ ਮੇਰੀ ਜ਼ਿੰਦਗੀ ਦੇ ਉੱਤੇ, ਮੇਰੇ ਘਰ ਪਰਿਵਾਰ, ਮੇਰੇ ਬੱਚਿਆਂ ਦੇ ਉੱਤੇ, ਮੇਰੀ ਲਾਈਫ ਦੇ ਕਿਸੇ ਵੀ ਹਿੱਸੇ ਦੇ ਉੱਤੇ ਤੇਰੇ ਵਚਨ ਨੂੰ ਪੂਰਾ ਹੋਣ ਤੋਂ ਰੋਕਿਆ ਹੋਇਆ ਪਰਮੇਸ਼ਰ, ਔਰ ਉਸੇ ਕਾਰਨ ਮੈਂ ਆਪਣੀ ਲਾਈਫ ਦੇ ਉੱਤੇ ਫੇਲਿਅਰ ਦੇਖ ਰਿਹਾ ਪਿਤਾ, ਉਸੇ ਕਾਰਨ ਪਰਮੇਸ਼ਰ ਅੱਜ ਮੈਂ ਆਪਣੀ ਬਲੇਸਿੰਗ ਦੇ ਵਿੱਚ ਡਿਲੇ ਆ ਪਰਮੇਸ਼ਰ। ਮੈਂ ਡਾਂਟਦਾ ਉਹਨਾਂ ਸਾਰੀਆਂ ਗੰਦੀਆਂ ਆਤਮਾਵਾਂ ਨੂੰ ਪਰਮੇਸ਼ਰ, ਜੋ ਮੈਨੂੰ ਤੇਰੇ ਵਚਨ ਨੂੰ ਪੂਰਾ ਕਰਨ ਤੋਂ ਰੋਕਦੀਆਂ ਖੁਦਾਵੰਦ ਖੁਦਾ, ਔਰ ਜਿਨ੍ਹਾਂ ਦੁਸ਼ਟ ਆਤਮਾ ਦੇ ਕਾਰਨ ਪਰਮੇਸ਼ਰ ਮੇਰੀਆਂ ਬਲੇਸਿੰਗ ਰੁਕੀਆਂ ਹੋਈਆਂ, ਅੱਜ ਉਸ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਡੈਵਲ, ਇਹਨਾਂ ਦੀਆਂ ਲਾਈਫਾਂ ਚੋਂ, ਇਹਨਾਂ ਦੀਆਂ ਜ਼ਿੰਦਗੀਆਂ ਚੋਂ, ਇਹਨਾਂ ਦੇ ਘਰਾਂ ਪਰਿਵਾਰਾਂ ਚੋਂ, ਬੱਚਿਆਂ ਚੋਂ, ਹਸਬੰਡ ਵਾਈਫ, ਮਾਤਾ ਪਿਤਾ, ਭੈਣ ਭਰਾਵਾਂ ਚੋਂ, ਇਹਨਾਂ ਦੀਆਂ ਸੇਵਕਾਈਆਂ ਚੋਂ ਜਿੰਨੀਆਂ ਰੁਕਾਵਟਾਂ ਵਾਂ ਪਰਮੇਸ਼ਵਰ ਦੇ ਵਚਨ ਨੂੰ ਪੂਰਾ ਕਰਨ ਤੋਂ ਜਿਨ੍ਹਾਂ ਨੇ ਇਹਨਾਂ ਨੂੰ ਰੋਕਿਆ ਹੋਇਆ, ਇਹਨਾਂ ਦੀਆਂ ਬਰਕਤਾਂ ਨੂੰ ਰੋਕਿਆ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। Fire the Holy Ghost, fire the Holy Ghost, fire the Holy Ghost, fire the Holy Ghost, fire the Holy Ghost in the name of Jesus. ਅੱਜ ਤੋਂ ਬਾਅਦ ਪਰਮੇਸ਼ਵਰ ਦਾ ਆਤਮਾ ਤੁਹਾਡੀ ਅਗਵਾਈ ਕਰੇ, ਤੁਸੀਂ ਪਰਮੇਸ਼ਵਰ ਦੇ ਵਚਨ ਦੀ ਪਾਲਣਾ ਕਰੋ। ਔਰ ਤੁਸੀਂ ਜਿੱਦਾਂ ਹੀ ਪਰਮੇਸ਼ਰ ਦੇ ਵਚਨ ਦੀ ਪਾਲਣਾ ਕਰੋਗੇ, ਪਰਮੇਸ਼ਰ ਤੁਹਾਡੇ ਲਈ ਵੇ ਓਪਨ ਕਰੇਗਾ, ਤੁਹਾਡੇ ਲੈਵਲ ਉੱਚੇ ਕਰੇਗਾ, ਤੁਹਾਨੂੰ ਉੱਚੀਆਂ ਸਥਾਨਾਂ ਤੇ ਖੜਾ ਕਰੇਗਾ, ਤੁਹਾਡੀਆਂ ਜ਼ਿੰਦਗੀਆਂ ਸੇਵ ਨਾ ਰਹਿਣਗੀਆਂ, ਤੁਹਾਡੇ ਘਰ ਪਰਿਵਾਰ ਪਰਮੇਸ਼ਰ ਸੇਵ ਨਾ ਛੱਡੇਗਾ। ਡਾਂਟਣਾ ਉਹਨਾਂ ਦੁਸ਼ਟ ਆਤਮਾਵਾਂ ਨੂੰ ਜਿਹੜੀਆਂ ਦੁਸ਼ਟ ਆਤਮਾ ਤੁਹਾਨੂੰ ਵਚਨ ਨੂੰ ਪੂਰਾ ਕਰਨ ਤੋਂ ਰੋਕਦੀਆਂ, ਔਰ ਜਿੱਦਾਂ ਤੁਹਾਨੂੰ ਰੋਕਦੀਆਂ, ਤੁਹਾਡੀਆਂ ਬਲੇਸਿੰਗ ਰੋਕਦੀਆਂ, ਤੁਹਾਡੀ ਹੀਲਿੰਗ ਰੋਕਦੀ ਆ, ਤੁਹਾਡੀ ਟੈਸਟਮਨੀ ਰੋਕਦਾ, ਤੁਹਾਡੇ ਛੁਟਕਾਰੇ ਨੂੰ, ਤੁਹਾਡੇ ਫਾਈਨੈਂਸ਼ੀਅਲੀ ਟੈਸਟਮਨੀਜ਼ ਨੂੰ ਰੋਕਦਾ। ਸੋ ਬੀ ਕੇਅਰਫੁਲ। ਪਰਮੇਸ਼ਵਰ ਦੇ ਵਚਨ ਨੂੰ ਹਮੇਸ਼ਾ ਆਨਰ ਤੇ ਆਦਰ ਦੇਣਾ, ਪਰਮੇਸ਼ਵਰ ਦੇ ਵਚਨ ਨੂੰ ਹਮੇਸ਼ਾ ਆਪਣੀ ਜ਼ਿੰਦਗੀ ਦੇ ਪਹਿਲੇ ਸਥਾਨ ਤੇ ਰੱਖਣਾ, ਉਹਨੂੰ ਪੂਰਾ ਕਰਨਾ, ਔਰ ਪਰਮੇਸ਼ਵਰ ਤੁਹਾਡੀਆਂ ਲਾਈਫਾਂ ਨੂੰ ਗ੍ਰੇਟ ਗ੍ਰੇਟ ਲਾਈਫ ਬਣਾਉਣਗੇ। ਤੁਹਾਡੇ ਘਰਾਣਿਆਂ ਨੂੰ ਪਰਮੇਸ਼ਵਰ ਗ੍ਰੇਟ ਬਣਾਉਣਗੇ। ਉਹ ਤੁਹਾਡੀਆਂ ਰਾਜ ਗੱਦੀਆਂ ਤੁਹਾਨੂੰ ਦੇਣਗੇ, ਉਹ ਤੁਹਾਨੂੰ ਉੱਚੇ ਸਥਾਨਾਂ ਤੇ ਤੁਹਾਨੂੰ ਖੜਾ ਕਰਨਗੇ। ਪਰਮੇਸ਼ਵਰ ਦੇ ਵਚਨ ਨੂੰ ਜਿੰਨਿਆਂ ਨੇ ਫੋਲੋ ਕੀਤਾ, ਜਿੰਨਿਆਂ ਨੇ ਪੂਰਾ ਕੀਤਾ, ਪਰਮੇਸ਼ਵਰ ਨੇ ਉਹਨਾਂ ਦੇ ਲਈ ਸਵਰਗ ਖੋਲ੍ਹੇ ਆ, ਉਹਨਾਂ ਨੂੰ ਰਾਜ ਗੱਦੀਆਂ ਤੇ ਬਿਠਾਇਆ, ਵੱਡੇ ਵੱਡੇ ਲੋਕ ਉਹਨਾਂ ਦੇ ਅੱਗੇ ਝੁਕੇ ਆ। ਪਰਮੇਸ਼ਰ ਨੇ ਉਹਨਾਂ ਨੂੰ ਐਸੇ ਐਸੇ ਸਾਮਰਥੀ ਬਣਾ ਕੇ ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਚਮਕਾ ਕੇ ਉੱਚੀਆਂ ਸਥਾਨਾਂ ਤੇ ਖੜਾ ਕੀਤਾ। ਅੱਜ ਉਹ ਸੇਮ ਗ੍ਰੇਸ ਤੁਹਾਡੀਆਂ ਲਾਈਫਾਂ ਤੇ ਉਤਰੇ, ਉਹ ਸੇਮ ਮਸਹ ਤੁਹਾਨੂੰ ਟੱਚ ਕਰੇ। ਅੱਜ ਤੁਸੀਂ ਜਿੱਦਾਂ ਹੀ ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰੋ, ਆਪਣੇ ਅੱਜ ਦੇ ਪੂਰੇ ਕੰਮਾਂ ਦੇ ਵਿੱਚ, ਆਪਣੇ ਪੂਰੇ ਦਿਨ ਦੇ ਵਿੱਚ ਪਰਮੇਸ਼ਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਗ੍ਰੇਟ ਟੈਸਟਮਨੀਜ਼ ਦੇਣਗੇ।
ਤੁਸੀਂ ਬਲੈਸਿੰਗ ਦੇ ਨਾਲ ਵਾਪਸ ਆਓਗੇ। ਪਿਤਾ, ਮੈਂ ਪ੍ਰਾਰਥਨਾ ਕਰਦੀ ਤੇਰੇ ਜੀਵਿਤ ਨਾਮ 'ਚ, ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਉਹ ਚੰਗੇ ਹੋ ਜਾਣ। ਜਿੰਨੇ ਦੁਸ਼ਟ ਆਤਮਾ ਦੇ ਜਕੜੇ ਆ, ਸੁਪਨਿਆਂ ਦੇ ਦੁਆਰਾ ਦੁਸ਼ਟ ਆਤਮਾ ਇਹਨਾਂ ਤੇ ਅਟੈਕ ਕਰਦੀਆਂ, ਅੱਜ ਉਹ ਸਾਰੇ ਜਿੰਨੇ ਮੇਰੀ ਆਵਾਜ਼ ਨੂੰ ਸੁਣ ਰਹੇ, ਚੰਗੇ ਹੋ ਜਾਓ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹਦੇ ਕੋੜੇ ਖਾਣ ਨਾਲ ਚੰਗੇ ਹੋ ਜਾਓ, ਚੰਗੇ ਹੋ ਜਾਓ, ਚੰਗੇ ਹੋ ਜਾਓ। ਛੁਟਕਾਰਾ ਪਾਓ, ਪਵਿੱਤਰ ਆਤਮਾ ਦੀ ਅੱਗ ਤੁਹਾਡੇ ਤੇ ਉਤਰੇ, ਛੁਟਕਾਰਾ ਪਾ ਜਾਓ, ਛੁਟਕਾਰਾ ਪਾ ਜਾਓ। ਹਰ ਦੁਸ਼ਟ ਆਤਮਾ ਦਾ ਪ੍ਰਭਾਵ, ਉਹਦਾ ਅਟੈਕ, ਜਾਦੂ ਟੋਣੇ, ਸੁਪਨਿਆਂ ਦੇ ਦੁਆਰਾ ਤੰਗ ਕਰਨ ਵਾਲੀਆਂ ਗੰਦੀਆਂ ਆਤਮਾਵਾਂ, ਹਰ ਡਿਲੇ, ਹਰ ਫੇਲਿਅਰ ਤੁਹਾਡੀਆਂ ਲਾਈਫਾਂ ਨੂੰ, ਉਦਾਸੀ, ਨਿਰਾਸ਼ਾ, ਲੜਾਈਆਂ ਝਗੜਿਆਂ ਦੀਆਂ ਆਤਮਾਵਾਂ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। Devil out in the name of Jesus. Catch fire, catch fire, fire, fire in the name of Jesus. I bless you in the name of Jesus. ਤੁਸੀਂ ਬਿਗ ਬਿਗ ਟੈਸਟਮਨੀਜ਼ ਦੇ ਨਾਲ ਆ ਰਹੇ ਹੋ। ਤੁਹਾਡੀਆਂ ਜ਼ਿੰਦਗੀਆਂ ਸੇਵ ਨਹੀਂ ਆ। ਪਰਮੇਸ਼ਰ ਤੁਹਾਡੇ ਹਾਲਾਤਾਂ ਨੂੰ ਸੇਮ ਨਹੀਂ ਛੱਡ ਰਿਹਾ, ਜਿੱਦਾਂ ਤੁਸੀਂ ਆਏ ਉੱਦਾਂ ਵਾਪਸ ਨਹੀਂ ਜਾ ਰਹੇ। ਪਰਮੇਸ਼ਰ ਅੱਜ ਤੁਹਾਡੇ ਸਾਰੇ ਕੰਮਾਂ ਨੂੰ ਮੁਬਾਰਕ ਕਰੇ, ਤੁਹਾਡੇ ਹੱਥਾਂ ਦੇ ਕੰਮਾਂ ਤੇ ਬਰਕਤ ਦੇਵੇ, ਤੁਹਾਡਾ ਆਉਣਾ ਜਾਣਾ ਮੁਬਾਰਕ ਕਰੇ, ਤੁਹਾਨੂੰ ਬਲੈਸ ਕਰੇ। ਹਰ ਬੈਡ ਨਿਊਜ਼ ਨੂੰ ਕੈਂਸਲ ਕਰਦੀ ਹਾਂ ਮੈਂ ਯੀਸ਼ੂ ਮਸੀਹ ਦੇ ਨਾਮ 'ਚ। ਹਰ ਐਕਸੀਡੈਂਟਲ ਸਪਿਰਿਟ ਨੂੰ ਮੈਂ ਕੈਂਸਲ ਕਰਦੀ ਹਾਂ। ਤੁਹਾਡੇ ਕੰਮਾਂ ਵਾਲੀਆਂ ਜਗ੍ਹਾ ਤੇ ਤੁਸੀਂ ਬਲੈਸ ਹੋਵੋ, ਉੱਚੇ ਕੀਤੇ ਜਾਓ, ਮੁਬਾਰਕ ਹੋਵੇ। ਤੁਹਾਡੇ ਬੱਚੇ ਸਕੂਲਾਂ ਵਿੱਚ ਐਕਸੀਲੈਂਸੀ ਨੂੰ ਪਾਉਣ, ਫੇਵਰ ਪਾਉਣ। ਪਰਮੇਸ਼ਰ ਉਹਨਾਂ ਨੂੰ ਬੁੱਧੀ, ਅਕਲ ਔਰ ਸਮਝ ਦੇਵੇ। ਤੁਹਾਡੀਆਂ ਮੈਰਿਡ ਲਾਈਫ ਬਲੈਸ ਹੋਣ। ਪਰਮੇਸ਼ਰ ਇਹਨਾਂ ਨੂੰ ਮਸਹ ਕਰੇ, ਇਹਨਾਂ ਨੂੰ ਬਲੈਸ ਕਰ, ਇਹਨਾਂ ਦੇ ਸਾਰੇ ਕੰਮਾਂ ਤੇ ਇਹਨਾਂ ਨੂੰ ਬਰਕਤ ਦੇ, ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ, ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਬਣੇ। ਸਭ ਜਣ ਆਪਣੇ ਹੱਥਾਂ ਨੂੰ ਉਠਾ ਕੇ ਉਹਦੀ ਗ੍ਰੇਟ ਪ੍ਰੈਜ਼ੈਂਸ ਦਾ ਧੰਨਵਾਦ ਕਰਨਾ ਸ਼ੁਰੂ ਕਰੋ। Thank you Jesus, thank you Jesus, thank you Jesus. ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ।